Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਹੌਜ ਖਾਸ ਫਾਜ਼ਿਲਕਾ ਕਾਰ ਅਤੇ ਮੋਟਰਸਾਈਕਲ ਵਿੱਚ ਹੋਈ ਭਿਆਨਕ ਟੱਕਰ, ਜਿਸ ਵਿੱਚ ਮੋਟਰਸਾਈਕਲ ਸਵਾਰ ਪਿੰਡ ਹੌਜ ਖਾਸ ਦਾ ਸੀ ਅਤੇ ਕਾਰ ਸਵਾਰ ਪਿੰਡ ਕੀੜਿਆਂ ਵਾਲੇ ਦਾ ਸੀ। accident ਇੰਨਾ ਭਿਆਨਕ ਸੀ ਕਿ ਪਿੰਡ ਹੌਜ ਖਾਸ ਦੇ ਵਿਅਕਤੀ, ਜਿਸ ਦਾ ਨਾਮ ਪੰਨੀ ਦੱਸਿਆ ਗਿਆ, ਉਸ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਡਾਕਟਰਾਂ ਵੱਲੋਂ ਦੱਸ- ਦੱਸੀ ਗਈ ਜਾਣਕਾਰੀ ਮੁਤਾਬਕ ਮਰੀਜ਼ ਦੀ ਹਾਲਤ ਗੰਭੀਰ ਦੱਸੀ ਗਈ। ਪਿੰਡ ਹੌਜ ਖਾਸ ਦਾ ਵਿਅਕਤੀ, ਜਿਸ ਦਾ ਨਾਮ ਪੰਨੀ ਦੱਸਿਆ ਗਿਆ, ਮਸ਼ੀਨ ਦਾ ਡਰਾਈਵਰ ਸੀ ਅਤੇ ਕੰਮ ਲਈ ਕੀੜਿਆਂ ਵਾਲੇ ਜਾ ਰਿਹਾ ਸੀ ਅਤੇ ਦੂਜਾ ਕਾਰ ਸਵਾਰ ਪਿੰਡ ਕੀੜਿਆਂ ਵਾਲੇ ਦਾ ਸੀ, ਜੋ ਕਿ ਅਲਿਆਣੇ ਗੇੜੇ ਲਈ ਜਾ ਰਿਹਾ ਸੀ। ਪਿੰਡ ਹੌਜ ਖਾਸ ਦੀ ਦਾਣਾ ਮੰਡੀ ਦੇ ਨੇੜੇ ਲਾਧੂਕਾ ਮੰਡੀ ਵਾਲੀ ਰੋਡ ਤੇ ਹੋਇਆ ਭਿਆਨਕ accident. Accident ਦਾ ਅਜੇ ਤੱਕ ਕੋਈ ਕਾਰਨ ਨਹੀਂ ਪਤਾ ਚੱਲਿਆ ਕਿ ਕਿਸ ਤਰ੍ਹਾਂ ਹੋਇਆ ਹੈ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। accident ਹੋਇਆ, ਕੀ ਕਾਰਨ ਬਣਿਆ ਜੀ?
ਇਹ ਵੀਰ ਜੀ ਪਤਾ ਨਹੀਂ ਕੀ ਕਾਰਨ ਬਣਿਆ, ਸਾਨੂੰ ਤਾਂ ਫੋਨ ਆਇਆ ਦਾ accident ਹੋ ਗਿਆ, ਇਸ ਤਰ੍ਹਾਂ ਮੋਟਰਸਾਈਕਲ ਲੱਗ ਗਿਆ।
ਅੱਛਾ ਜੀ।
ਤੇ ਅਸੀਂ ਤਾਂ ਆਪ ਹੁਣ ਆਏ ਆ ਤਾਂ ਉਹ ਮੁੰਡਾ ਗਿਆ ਨਾਲ ਲੈ ਲੈ ਕੇ।
ਨਹੀਂ, ਇਹ ਗੱਡੀ ਤੁਹਾਡੀ, ਮੋਟਰਸਾਈਕਲ ਤੁਹਾਡਾ?
ਹਾਂ, ਗੱਡੀ ਸਾਡੀ ਹੈਗੀ ਹੈ।
ਅੱਛਾ ਜੀ, ਕਿ ਕਿਹੜਾ ਪਿੰਡ ਹੈ ਜੀ?
ਕਿੜਿਆਂ ਵਾਲਾ।
ਕਿੜਿਆਂ ਵਾਲਾ। ਕੌਣ ਚਲਾ ਰਿਹਾ ਸੀ ਗੱਡੀ?
ਮੇਰਾ ਲੜਕਾ ਚਲਾ ਰਿਹਾ।
ਕਿੰਨੀ ਉਮਰ ਹੈ ਉਹਦੀ?
ਇਕੱਤੀ ਸਾਲ।
ਇਕੱਤੀ ਸਾਲ। ਲਾਇਸੈਂਸ ਹੈ ਜੀ?
ਹਾਂ, ਲਾਇਸੈਂਸ ਹੈ।
ਤੇ ਕੀ ਲੱਗਦਾ ਵੀ ਕਿਸ ਤਰ੍ਹਾਂ ਦਾ ਮਤਲਬ ਇਹ ਵਾਕਿਆ ਹੈ ਕਿ ਕਿਸ ਤਰ੍ਹਾਂ ਹੋਇਆ ਹੋਵੇਗਾ?
ਇਹ ਤਾਂ ਹੁਣ ਵੇਖਿਆ ਪਤਾ ਲੱਗਦਾ, ਇਹ ਗੱਡੀ ਤਾਂ ਸਾਈਡ ਤੇ ਆਉਂਦੀ ਪਈ ਹੈ, ਬਾਕੀ ਮੋਟਰਸਾਈਕਲ ਵੀ ਆ ਤੁਹਾਡੇ ਸਾਹਮਣੇ ਖੜਾ ਹੈ।
ਹਾਂਜੀ।
ਆਪਾਂ ਹੁਣ ਸਾਨੂੰ ਤਾਂ ਆਹ ਫੋਨ ਆਇਆ, ਕੋਲ ਹੋਈਏ ਤਾਂ ਪਤਾ ਸੀ ਵੀ ਕੀ ਹੈਗਾ ਕੀ ਨਹੀਂ।
ਠੀਕ ਹੈ ਜੀ।
ਸਾਨੂੰ ਤਾਂ ਅਮ, ਵੇਖਣ ਵਾਲੇ ਸਾਰੇ ਕਹੀ ਜਾਂਦੇ ਨੇ ਵੀ ਗੱਡੀ ਸਾਈਡ ਤੇ ਆਉਂਦੀ ਪਈ ਹੈ, ਬ੍ਰੇਕ ਵੀ ਉਹਨੇ ਦੂਰੋਂ ਲਾਈ ਮੁੰਡੇ ਨੇ।
ਜੀ, ਨਹੀਂ ਤੇ ਕੀ ਲੱਗਦਾ ਜਿਹੜਾ ਮੰਨ ਲਓ accident ਬੜਾ ਭਿਆਨਕ ਹੋਇਆ ਹੈ, ਕਿੱਦਾਂ ਦੇ ਹਾਲਾਤ ਆ ਜਿਹੜੇ accident?
ਮਾਲਕ ਕਰੇ, ਪਰਮਾਤਮਾ ਕਰੇ ਵੀ ਬੰਦਾ ਬਚ ਜਾਵੇ। ਚਲੋ accident ਹੁਣ ਕੋਈ ਮਿੱਥ ਕੇ ਤਾਂ ਚੱਲਦਾ ਨਹੀਂ ਕਰੂ ਵੀ accident ਹੋਵੇ ਕਿਸੇ ਦਾ।
ਜੀ।
ਜਾਂ ਮੋਟਰਸਾਈਕਲ ਵਾਲੇ ਨੇ ਕਿਹਾ ਵੀ ਮੇਰਾ accident ਹੋਵੇ ਜਾਂ ਕਾਰ ਵਾਲਾ ਕਹਿੰਦਾ ਵੀ ਮੇਰਾ ਹੋਵੇ।
ਜੀ।
ਕੋਈ ਵੀ ਨਹੀਂ ਚਾਹੁੰਦਾ ਵੀ ਮੋਟਰ accident ਹੋਵੇ ਰਾਤ ਨੂੰ। ਹੁੰਦਾ ਤਾਂ ਕੁਦਰਤੀ ਹੈ।
ਕਿੰਨਾ ਕੁ ਨੁਕਸ ਜੀ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜੇ ਨੁਕਸਾਨ?
ਨੁਕਸਾਨ ਤਾਂ ਤੁਹਾਡੇ ਸਾਹਮਣੇ ਹੈ, ਮੋਟਰਸਾਈਕਲ ਦਾ ਹੀ ਵੱਧ ਹੋ ਗਿਆ, ਕਾਰ ਦਾ ਹੀ ਵੱਧ ਹੋਇਆ ਵਾ ਨੁਕਸਾਨ।
ਜੀ, ਤੇ ਹਾਲਾਤ ਅ, ਮੰਨ ਲਓ ਕਿਹੜੇ ਹਸਪਤਾਲ ਲੈ ਕੇ ਗਏ ਜਿਹੜੇ ਮੰਨ ਲਓ accident?
ਇੱਥੋਂ ਕੇਰਾ ਤਾਂ ਪਿੰਡ ਹੀ ਲੈ ਗਏ ਨੇ ਤੇ ਇੱਥੋਂ ਗਏ ਹੋਏ ਨੇ, ਮੇਰਾ ਲੜਕਾ ਵੀ ਗਿਆ ਹੋਇਆ।
ਜੀ, ਨਾਲ ਹੀ ਗਏ ਆ?
ਹਾਂ, ਨਾਲ ਹੀ ਗਏ ਨੇ।
ਠੀਕ ਹੈ।
ਗਏ ਹੋਏ ਨੇ ਲੈ ਕੇ ਹਸਪਤਾਲ, ਫਾਜ਼ਿਲਕਾ ਜਾਂਦੇ ਨੇ, ਕਿੱਥੇ ਜਾਂਦੇ ਨੇ।
ਜੀ, ਠੀਕ ਹੈ ਜੀ। ਅ, ਜਿਹੜਾ ਅ, ਮੋਟਰਸਾਈਕਲ ਸਵਾਰ ਹੈ ਉਹ ਕਿੱਥੋਂ ਦਾ ਜੀ?
ਉਹ ਉਦਾਂ ਦਾ ਹੀ ਹੈ ਜੀ।
ਪਿੰਡ ਹੌਜ ਖਾਸ ਦਾ ਹੀ ਹੈ। ਕਿਹੜੀ ਰੋਡ ਦੱਸੀ ਜਾਂਦੀ ਹੈ ਜਿਹੜੀ ਇਹ ਰੋਡ ਕਿਹੜੀ ਹੈ?
ਇਹ ਗੰਧੜ ਰੋਡ ਹੈ ਜੀ।
ਇਹ ਲਾਧੂਕਾ ਤੋਂ ਮੰਨ ਲਓ ਇਹ ਜਿਹੜੀ ਹੌਜ
ਲਾਧੂਕਾ ਤੋਂ ਔਦਾ ਰੋਡ ਪੈਂਦਾ, ਹੌਜ ਖਾਸ ਰੋਡ।
ਜੀ, ਠੀਕ ਹੈ।